ਹੈਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ sat shri akal. ਤੁਹਾਡਾ ਸਵਾਗਤ ਹੈ ਸਾਡੇ Toor family vlog ਤੇ। ਅੱਜ ਹੈਗਾ ਦਿਨ ਮੰਗਲਵਾਰ ਤੇ 26 ਤਰੀਕ ਆ ਤੇ ਅੱਜ ਆਪਾਂ ਕਰਨ ਲੱਗੇ ਅੱਜ ਦਾ ਵਲੌਗ ਸ਼ੁਰੂ। ਸਵੇਰ ਦੇ 6 ਵੱਜ ਚੁੱਕੇ ਨੇ ਤੇ ਨੀਤੂ ਦਾ ਅੱਜ ਹੈਗਾ ਪ੍ਰੈਕਟੀਕਲ ਦਾ ਪੇਪਰ ਹੋਮ ਸਾਇੰਸ ਦਾ, ਤੇ ਉਹਨੇ ਸਾਰੇ ਬੱਚਿਆਂ ਨੇ ਕੋਈ ਨਾ ਕੋਈ ਡਿਸ਼ ਲੈ ਕੇ ਆਉਣੀ ਹੈ। ਕਿਸੇ ਨੇ ਪੂੜੀਆਂ ਛੋਲੇ, ਕਿਸੇ ਨੇ ਕੇਕ, ਕਿਸੇ ਨੇ ਟਿੱਕੀਆਂ, ਤੇ ਨੀਤੂ ਲੈ ਕੇ ਚੱਲੀ ਹੈ ਟਿੱਕੀਆਂ। ਟਿੱਕੀਆਂ ਬਣਾਉਣੇ ਆਪਾਂ ਹੁਣ, ਤੇ ਟਿੱਕੀਆਂ ਬਣਾ ਕੇ ਨੀਤੂ ਸਕੂਲ ਲੈ ਕੇ ਜਾਊਗੀ ਤੇ ਆਪਾਂ ਹੁਣ ਬਣਾ ਲਈਏ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਹੁਣ ਬਣਾਉਣੇ ਆ ਆਲੂ ਟਿੱਕੀਆਂ। ਬ੍ਰੈਡ ਦੇ ਵਿੱਚ ਆਲੂ ਲਾ ਕੇ ਆਪਾਂ ਉਹ ਬਣਾ ਕੇ ਦੇਵਾਂਗੇ ਨੀਤੂ ਨੂੰ। ਤੇ ਅੱਜ ਆਪਾਂ ਬਣਾਈਏ।
ਮੇਰਾ ਹੈਗਾ ਵਾ ਪ੍ਰੈਕਟੀਕਲ ਸਕੂਲੇ ਤੇ ਮੈਡਮ ਨੇ ਮੈਨੂੰ ਕਿਹਾ ਹੋਮ ਸਾਇੰਸ ਵਿੱਚ ਟਿੱਕੀਆਂ ਬਣਾ ਕੇ ਲੈ ਕੇ ਆਉਣੀਆਂ, ਤੇ ਮੈਂ ਟਿੱਕੀਆਂ ਬਣਾ ਕੇ ਲੈ ਕੇ ਚੱਲੀ ਹਾਂ। ਤੇਲ ਹੁੰਦਾ ਪਿਆ ਵਾ ਹੁਣ ਗਰਮ।
ਲਓ ਜੀ, ਆਪਾਂ ਬਣਾਉਣੇ ਆ ਟਿੱਕੀਆਂ। ਨੀਤੂ ਨੇ ਸਕੂਲ ਵਿੱਚ ਲੈ ਕੇ ਜਾਣੀ ਆ। ਸਾਰੇ ਬੱਚਿਆਂ ਨੇ ਅੱਡੋ ਅੱਡ ਡਿਸ਼ ਲੈ ਕੇ ਆਉਣੀ ਆ ਆਪਦੀ ਆਪਦੀ। ਚਮਚਾ। ਤੇ ਆਪਾਂ ਬਣਾ ਰਹੇ ਆ ਆਲੂ ਵਾਲੀਆਂ ਟਿੱਕੀਆਂ। ਕਿਸੇ ਨੇ ਪੀਜ਼ਾ ਲੈ ਕੇ ਜਾਣਾ, ਕਿਸੇ ਨੇ ਕੇਕ ਲੈ ਕੇ ਜਾਣਾ, ਕਿਸੇ ਨੇ ਛੋਲੇ ਪੂੜੀਆਂ ਲੈ ਕੇ ਜਾਣੀਆਂ। ਸੌਸ ਵੀ ਲੈ ਕੇ ਜਾਣੀ?
ਸੌਸ ਵੀ ਲੈ ਕੇ ਜਾਣੀ ਆ।
ਆਪਣੇ ਪਈਆਂ ਪੂੜੀਆਂ ਜਿਹੀਆਂ ਲੈ ਕੇ। ਇਹ ਆਪਾਂ ਬ੍ਰੈਡ ਵਿੱਚ ਬਣਾਉਣੇ ਆ, ਬ੍ਰੈਡ ਵਿੱਚ ਲਾ ਕੇ ਆਲੂ।
ਸਾਡੇ ਚੈਨਲ ਵਿੱਚ ਤੁਹਾਨੂੰ ਆਲੂ ਟਿੱਕੀ ਦੀ ਰੈਸਿਪੀ ਵੀ ਮਿਲ ਜੂਗੀ, ਪੀਜ਼ੇ ਦੀ ਵੀ ਮਿਲ ਜੂਗੀ, ਸੈਂਡਵਿਚ ਦੀ ਵੀ ਮਿਲ ਜੂਗੀ, ਕੁਲਚਿਆਂ ਦੀ ਵੀ ਮਿਲ ਜੂਗੀ। ਸਾਰੀਆਂ ਰੈਸਿਪੀਆਂ ਵਿੱਚ ਦਿੱਤੀਆਂ ਹੋਈਆਂ ਨੇ, ਤੁਸੀਂ ਜਾ ਕੇ ਦੇਖ ਲਿਓ।
ਟੈਂਕੀ ਭਰ ਗਈ ਲਾਲਾ, ਵੇਖ ਆਪਣੀ।
ਲਓ ਜੀ, ਟਿੱਕੀ ਆਪਣੀ ਬਣ ਕੇ ਤਿਆਰ ਆ। ਨੀਤੂ, ਕਿੰਨੀਆਂ ਲੈ ਕੇ ਜਾਣੀਆਂ ਸਕੂਲ?
6 ਲੈ ਕੇ ਜਾਊਂਗੀ।
ਤਾਜ਼ੀਆਂ ਤਾਜ਼ੀਆਂ ਗਰਮ ਗਰਮ ਟਿੱਕੀਆਂ। ਮੈਂ ਸਕੂਲੇ ਲੈ ਕੇ ਜਾਣੀਆਂ ਸੀ ਟਿੱਕੀਆਂ, ਉਹ ਰੈਡੀ ਹੋ ਗਈਆਂ ਨੇ। ਹੁਣ ਮੈਨੂੰ ਟਿਫਨ ਦੇ ਵਿੱਚ ਪੈਕ ਕਰਕੇ ਲੈ ਕੇ ਜਾਵਾਂਗੀ।
ਜੀ ਉਹ ਡੱਬਾ ਛੋਟਾ ਸੀ ਤੇ ਆਪਾਂ ਇਹਦੇ ਵਿੱਚ ਪਾ ਤੀਆਂ, ਉਹਦਾ ਢੱਕਣ ਨਹੀਂ ਲੱਗਦਾ ਸੀਗਾ।
ਇੱਕ ਅੱਧੀ ਇੱਥੇ ਹੋਰ ਰੱਖ ਕੇ ਲੈ ਜਾ।
ਤੇ ਆ ਸੌਸ।
ਅੱਜ ਵੀ ਲੇਟ ਹੀ ਆਉਣਾ, ਕਿੰਨੇ ਵਜੇ ਆਏਂਗੀ?
ਲੈਣ ਆਊਗੀ।
ਲੈਣ ਆਊਗੀ ਆਪੇ। ਉਹ ਵੀ ਬੰਦ ਕਰ ਲੈਣੀ ਤੂੰ।
ਲਿਆ ਢੱਕਣ ਦਾ।
ਆਵਾਜ਼ ਬੰਦ ਕਰ ਲਾ, ਤੈਨੂੰ ਸੁਣਦਾ ਨਹੀਂ।
ਹਾਂ, ਮਾਣ ਵਰਗਾ ਹੈ।
ਚੱਕ ਕੇ ਨੂੰ ਪਾਲਾ ਬੈਗ 'ਚ ਪਾਏਂਗੀ, ਐਂ ਫੜ ਕੇ ਲੱਗ ਜਾਏਂਗੀ?
ਲੱਗਿਆ ਵਾ।
ਆਈ ਫੜ ਕੇ ਲੈ ਜਾਊਂਗੀ।
ਨਹੀਂ ਤਾਂ ਬੈਗ ਸਾਈਡ ਦੀ ਵੱਡੀ ਆ, ਹੱਟ ਪੈਂਚ ਰੱਖ ਲੈਣਾ, ਆਪਾਂ ਆ ਜਾਣਾ ਇਹਦੇ ਵਿੱਚ।
ਆ ਚੱਕ, ਇੱਥੇ ਪਈਆਂ, ਲੈ
ਨਹੀਂ ਤਾਂ ਪਹਿਲੀ ਵੱਡੀ ਜਿਹੀ ਆਪਾਂ ਇਹਦੇ ਚ ਪਾ।
ਲੈ ਤੇ ਗੋਲੀ ਚ।
ਕੱਲ੍ਹ ਹੋਲੀ ਵਾਲੇ ਕੱਪੜੇ ਜਿਹੜੇ ਉਹ ਧੋਤੇ ਸੀਗੇ ਤੇ ਉਹਨਾਂ ਤੋਂ ਰੰਗ ਥੋੜ੍ਹਾ ਮੋਟਾ ਹੀ ਲਿੱਥਾ, ਬਾਹਲਾ ਨਹੀਂ ਲਿੱਥਿਆ।
ਹਾਂ, ਸ਼ਰਟਾਂ ਤੋਂ ਨਹੀਂ ਲੱਥਾ ਰੰਗ। ਕਿੱਧਰ ਗਈਆਂ? ਹਾਂ।
ਸ਼ਰਟਾਂ ਉਵੇਂ ਹੀ ਨੇ।
ਲੱਥਾ ਹੀ ਨਹੀਂ ਰੰਗ, ਬੇਕਾਰ ਜਾਣੀਆਂ।
से हम कपड़े भी तय करते हैं, अब धो के अंदर रखेंगे हैं।
ਕੱਲ੍ਹ ਮੈਂ ਜਾਣਾ ਵਾ ਨਾਨਕੀ। ਕੱਲ੍ਹ ਅਸੀਂ ਕੋਟ ਗਏ ਸੀਗੇ ਕੱਪੜੇ ਲੈਣ ਹੋਲੀ ਵਾਲੇ ਦਿਨ। ਹਾਂ, ਵੇਖੋ ਕਿਵੇਂ ਸਾਰੇ ਰੰਗ।
ਲੈਣਾ ਹੀ ਨਹੀਂ ਹੁਣ ਇਹ, ਆਈਂ ਪਾਉਣੇ ਪੈਣੇ।
ਨਿਸ਼ਾਨੀ ਬਣ ਗਈ, ਹੋਲੀ ਖੇਡੀ ਸੀਗੀ ਜੁਆਇੰਟ ਫੈਮਿਲੀ ਨਾਲ।
ਹੋਲੀ ਬਹੁਤ ਜ਼ਿਆਦਾ ਖੇਡੀ ਕਰ ਥੱਕ ਕੇ ਪਏ ਹੁਣ।
ਐਤਕੀ ਹੋਲੀ ਬਾਹਲੀ ਬਹੁਤ ਜ਼ਿਆਦਾ ਵਧੀਆ ਸੀਗੀ।
ਮੰਮੀ ਵੀ ਠੀਕ ਨਹੀਂ ਗੀ, ਮੰਮੀ ਦਾ ਗਲਾ ਦੁਖਦਾ ਵਾ, ਸਿਰ ਦੁਖਦਾ ਵਾ, ਬੁਖਾਰ ਜਿਹਾ ਵਾ ਮੰਮੀ ਨੂੰ।
ਕੱਪੜੇ ਤੈਅ ਮਾਰ ਚੁੱਕੇ ਨੇ।
ਸਾਰੇ ਕੱਪੜੇ ਤੈਅ ਮਾਰ ਲਏ ਆ, ਆ ਹੈਂਗਰ ਤੇ ਟੰਗਣੇ ਨੇ।
ਫੇਰ ਜਾਣਾ ਸਵੇਰੇ ਫੇਰ ਇਹ ਜਾਣਾ ਤਾਂ।
ਮੈਂ ਜਾਣਾ ਕੱਲ ਨਾਨਕੀ।
ਆਹੋ, ਸੁਖਦੇਵ ਜਾਊਗਾ ਲੈ ਕੇ ਨਾਲ, ਸੁਖਦੇਵ ਨੂੰ।
ਨਾ, ਮੈਂ ਸੁਖਦੇਵ ਤਾਂ ਕੱਲ ਜਿਹੜੇ ਬੋਰ ਵਾਲੇ ਭਾਈ ਆਏ ਸੀਗੇ ਆਪਦਾ ਸਮਾਨ ਚੁੱਕਣ, ਅਸੀਂ ਉਹਨਾਂ ਨੂੰ ਵੀ ਰੰਗਤਾ। ਆ ਹੈਂਗਰ ਤੇ ਟੰਗਣੇ ਨੇ।
ਆਪਾਂ ਬਣਾਉਣ ਲੱਗੇ ਆਲੂ ਬੜਿਆਂ ਦੀ ਸਬਜ਼ੀ ਤੇ ਆਪਾਂ ਪਾਵਾਂਗੇ ਸਰੋਂ ਦਾ ਤੇਲ। ਸਵੇਰੇ ਬਣਾਈਆਂ ਸੀ ਆਪਾਂ ਟਿੱਕੀਆਂ ਤੇ ਉਹਦੇ ਵਾਸਤੇ ਆਪਾਂ ਤੇਲ ਕੱਢਿਆ ਤੇ ਉਹ ਥੋੜਾ ਜਿਹਾ ਬਚ ਗਿਆ ਸੀ ਤੇ ਹੁਣ ਆਪਾਂ ਵਰਤ ਲਵਾਂਗੇ।
ਹੁਣ ਆਪਾਂ ਪਾਵਾਂਗੇ ਜੀਰਾ। ਹੁਣ ਆਪਾਂ ਪਾਵਾਂਗੇ ਪਿਆਜ਼, ਹਰੀਆਂ ਮਿਰਚਾਂ ਤੇ ਲਸਣ ਦਾ ਪੇਸਟ। ਜਦੋਂ ਆਪਣੇ ਪਿਆਜ਼ ਬਰਾਊਨ ਹੋ ਗਏ ਤੇ ਉਦੋਂ ਆਪਾਂ ਪਾਵਾਂਗੇ ਨੂਣ ਮਿਰਚ। ਹੁਣ ਆਪਾਂ ਪਾਵਾਂਗੇ ਟਮਾਟਰ ਕੱਟਿਆ ਹੋਇਆ। ਹੁਣ ਆਪਾਂ ਪਾਵਾਂਗੇ ਮਿਰਚ, ਸਵਾਦ ਅਨੁਸਾਰ ਪਾਉਣੀ ਆ ਆਪਾਂ ਸਾਰਾ। ਨੂਣ ਇਹ ਵੀ ਸਵਾਦ ਅਨੁਸਾਰ। ਹਲਦੀ ਪਾਵਾਂਗੇ 1 ਚਮਚ ਤੇ ਗਰਮ ਮਸਾਲਾ ਤੇ ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ। ਹੁਣ ਆਪਾਂ ਇਹਨੂੰ ਹਿਲਾਵਾਂਗੇ। ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਪਾਣੀ। ਹੁਣ ਆਪਾਂ ਪਾਵਾਂਗੇ ਥੋੜੀ ਜਿਹੀ ਕਸੂਰੀ ਮੇਥੀ।
ਕੱਪ ਕੁ ਪਾਵਾਂਗੇ ਆਪਾਂ ਪਾਣੀ।
ਤਰੀ ਦੇ ਹਿਸਾਬ ਨਾਲ ਜਿੰਨੀ ਕੁ ਆਪਾਂ ਨੂੰ ਤਰੀ ਚਾਹੀਦੀ ਹੈ।
ਹੁਣ ਪਾਵਾਂਗੇ ਵੜੀਆਂ। ਹੁਣ ਪਾਵਾਂਗੇ ਉਬਲੇ ਹੋਏ ਆਲੂ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਾਂਗੇ ਇਹਦੇ ਵਿੱਚ। ਹੁਣ ਆਪਾਂ ਇਹਨੂੰ 5-10 ਮਿੰਟ ਪੱਕਣ ਦੇਵਾਂਗੇ।
ਲਓ ਜੀ, ਸਬਜ਼ੀ ਆਪਣੀ ਚੈੱਕ ਕਰਦੇ ਹਾਂ। 5 ਕੁ ਮਿੰਟ ਆਪਣਾ ਹੋਰ ਸੇਕ ਲੱਗੂਗਾ ਤਾਂ ਸਬਜ਼ੀ ਆਪਣੀ ਬਣ ਜੂਗੀ। ਲਓ ਜੀ, ਸਬਜ਼ੀ ਆਪਣੀ ਚੈੱਕ ਕਰਦੇ ਹਾਂ। 5 ਕੁ ਮਿੰਟ ਆਪਣਾ ਹੋਰ ਸੇਕ ਲੱਗੂਗਾ ਤਾਂ ਸਬਜ਼ੀ ਆਪਣੀ ਬਣ ਜੂਗੀ। ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਆਪਾਂ ਪਾਵਾਂਗੇ ਇਹਦੇ ਵਿੱਚ ਹਰਾ ਧਨੀਆ। ਤੇ ਆਪਾਂ ਧਨੀਆ ਪਾ ਦਿੱਤਾ। ਸਬਜ਼ੀ ਆਪਣੀ ਬਣ ਕੇ ਰੈਡੀ ਆ।
ਜਿਹੜੇ ਸੀ ਆਪਣੇ ਸੁੱਕੇ ਪਏ ਸੀ ਤੇ ਹੁਣ ਇਹਨਾਂ ਨੂੰ ਪਾਈ ਜਾਂਦੇ ਆ ਚਾਚਾ ਜੀ ਪਾਣੀ। ਤੇ ਮੱਝਾਂ ਦਾ ਪੱਲੜ ਵੀ ਲਾਤਾ ਵਾ, ਕਿਉਂਕਿ ਹੁਣ ਦਿਨੋਂ ਦਿਨ ਗਰਮੀ ਜਿਹੜੀ ਆ ਵਧੀ ਜਾਂਦੀ ਆ। ਤੇ ਮੰਮੀ ਚੀਰੀ ਜਾਂਦੀ ਆ ਧਨੀਆ ਸਬਜ਼ੀ 'ਚ ਪਾਉਣ ਵਾਸਤੇ।